ਅੱਜ ਪੰਜਾਬ ਭਰ ਦੇ ਜ਼ਿਲ੍ਹਿਆਂ ਦੇ ਵਿੱਚ ਸਰਪੰਚਾਂ ਤੇ ਪੰਚਾਂ ਦੀ ਚੋਣਾਂ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪੰਚਾਇਤੀ ਉਪ ਚੋਣਾਂ ਦੇ ਦੌਰਾਨ ਕੇਵਲ ਇੱਕ ਹੀ ਪਿੰਡ ਵਿੱਚ ਪੰਚ ਦੀ ਚੋਣ ਦੇ ਲਈ VOTING ਹੋ ਰਹੀ ਹੈ। ਪਿੰਡ ਦੇ ਲੋਕਾਂ ਵੱਲੋਂ ਕਾਫੀ ਉਤਸ਼ਾਹ ਦਿਖਾਇਆ ਜਾ ਰਿਹਾ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ 34 ਪੰਚਾਂ ਦੀਆਂ ਸੀਟਾਂ ਲਈ ਇਹ ਚੋਣਾਂ ਹੋਣੀਆਂ ਸਨ, ਪਰ 30 ਪੰਚ ਸਰਬਸੰਮਤੀ ਦੇ ਨਾਲ ਚੁਣੇ ਗਏ। ਉੱਥੇ ਹੀ 3 ਸੀਟਾਂ ਲਈ ਪੰਚਾਂ ਨੇ ਆਪਣੇ ਚੋਣਾਂ ਦੀ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਵਾਏ। ਤਾਂ ANB ਦੀ ਇੱਕ ਖਾਸ ਰਿਪੋਰਟ।
ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਉਪ ਪੰਚਾਇਤੀ ਚੋਣਾਂ ਕਰਵਾਈਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਜੇਕਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਕੇਵਲ 34 ਸੀਟਾਂ ਤੇ ਜੋ ਕਹਿ ਸਕਦੇ ਹਾਂ ਪੰਚਾਇਤੀ ਚੋਣਾਂ ਹੋਣੀਆਂ ਸਨ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਕੇਵਲ ਪੰਚਾਂ ਦੀਆਂ ਚੋਣਾਂ ਹੋਣੀਆਂ ਸਨ ਤੇ ਪੰਚਾਂ ਦੀਆਂ ਚੋਣਾਂ ਕੀਤੀਆਂ ਜਾ ਰਹੀਆਂ ਹਨ। ਤੇ ਦੱਸਣਯੋਗ ਹੈ ਕਿ ਕੇਵਲ 34 ਦੇ ਵਿੱਚੋਂ ਜੋ 30 ਜੋ ਪੰਚਾਇਤਾਂ ਸੀਗੀਆਂ, ਉਹਨਾਂ ਦੇ ਵਿੱਚੋਂ ਸਰਬਸੰਮਤੀ ਦੀਆਂ ਹੋ ਚੁੱਕੀ ਹੈ ਤੇ ਸਿਰਫ 3 ਅਜਿਹੇ ਪਿੰਡ ਹਨ ਜਿਨ੍ਹਾਂ ਦੇ ਵਿੱਚੋਂ ਕਿਸੇ ਨੇ ਚੋਣ ਨਾਮਜ਼ਦਗੀ ਪੱਤਰ ਨਹੀਂ ਭਰੇ। ਤੇ ਕੇਵਲ ਇੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸੈਂਟਰ ਹੈ ਸਰਕਾਰੀ ਐਲੀਮੈਂਟਰੀ ਸਕੂਲ ਦਫੇੜਾ, ਜਿੱਥੇ ਪੰਚਾਇਤੀ ਚੋਣਾਂ ਲਈ ਜੋ ਉਪ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚੋਂ ਪੰਚ ਦੀ ਚੋਣ ਕੀਤੀ ਜਾ ਰਹੀ ਹੈ। ਕਾਫੀ ਉਤਸ਼ਾਹ ਵੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੱਕ ਜ਼ਿਲ੍ਹੇ ਦੇ ਵਿੱਚ ਇਹ ਚੋਣ ਹੋ ਰਹੀ ਹੈ, ਉਪ ਚੋਣ ਹੋ ਰਹੀ ਹੈ ਤੇ ਕੇਵਲ ਬੱਸੀ ਪਠਾਣਾ ਦਾ ਇਹ ਬਲਾਕ ਹੈ ਤੇ ਇੱਥੇ ਜੋ ਚੋਣ ਹੋ ਰਹੀ ਹੈ, ਉੱਥੇ ਸੁਰੱਖਿਆ ਪ੍ਰਬੰਧਾਂ ਬਾਰੇ ਗੱਲ ਕਰਦੇ ਆ, ਕਿਹੋ ਜਿਹੇ ਸੁਰੱਖਿਆ ਪ੍ਰਬੰਧ ਨੇ ਜਾਂ ਮੌਜੂਦ ਨੇ ਡਿਪਟੀ ਸਾਹਿਬ। ਹਾਂਜੀ ਡਿਪਟੀ ਸਾਹਿਬ, ਕਿਵੇਂ ਦੇ ਪ੍ਰਬੰਧ ਚੱਲ ਰਹੇ ਨੇ ਜੀ ਇਲੈਕਸ਼ਨ ਦੀ ਜੇਕਰ ਗੱਲ ਕੀਤੀ ਜਾਵੇ?
ਹਾਂਜੀ, ਪਿੰਡ ਦਫੇੜਾ ਵਿਖੇ ਜਿਹੜੀ ਪੰਚ ਦੀ ਇਲੈਕਸ਼ਨ ਹੋ ਰਹੀ ਹੈ, ਇੱਥੇ ਨੋਰਮ ਮੁਤਾਬਕ ਅਸੀਂ ਫੋਰਸ ਲਾਈ ਹੋਈ ਹੈ ਤੇ ਪੂਰੇ ਵਧੀਆ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ।
ਕਿੰਨੇ ਵਜੇ ਸ਼ੁਰੂ ਹੋ ਗਈ ਸੀ ਤੇ ਕਿੰਨੇ ਵਜੇ ਤੱਕ ਚੱਲੇਗੀ ਤੇ ਅਗਲਾ ਸ਼ਡਿਊਲ ਕੀ ਰਹੇਗਾ ਜੀ?
ਹਾਂਜੀ, ਇਹ 8 ਵਜੇ ਸਟਾਰਟ ਹੋ ਗਈ ਸੀ ਇਲੈਕਸ਼ਨ ਤੇ 4 ਵਜੇ ਤੱਕ ਦਾ ਇਹਦਾ ਟਾਈਮ ਹੈ ਜੀ।
ਹਾਂਜੀ, ਤੇ ਪੀਸਫੁਲ ਚੱਲ ਰਹੀ ਹੈ ਜੀ ਕਿਸ ਤਰ੍ਹਾਂ ਦੀ?
ਹਾਂਜੀ, ਹਾਂਜੀ, ਬਿਲਕੁਲ ਪੀਸਫੁਲ ਚੱਲ ਰਹੀ ਹੈ।
ਕੀ ਅਪੀਲ ਕਰਨੀ ਚਾਹੋਗੇ ਜੀ?
ਹਾਂਜੀ, ਆਪਣੇ ਜਿਹੜੇ ਮਤਦਾਨ ਕਰਨ ਜੀ ਆ ਕੇ, ਜਿਹੜੇ ਜਿਨ੍ਹਾਂ ਨੇ ਵੋਟਾਂ ਦੇਣੀਆਂ ਨੇ, ਉਹ ਆ ਕੇ ਪੀਸਫੁਲ ਮਾਹੌਲ ਹੈ, ਆ ਕੇ ਆਪਣੀ ਵੋਟ ਦੇਣ ਜੀ।
ਤੇ ਬਾਕੀ ਜ਼ਿਲ੍ਹੇ ਦੇ ਵਿੱਚ ਕੀ ਸਥਿਤੀ ਹੈ ਜੀ ਆਲ ਓਵਰ?
ਬਿਲਕੁਲ ਪੀਸਫੁਲ ਹੈ ਜੀ ਸਾਰਾ।
ਹਾਂਜੀ, ਚੋਣ ਬਾਰੇ ਦੱਸ ਦਿਓ।
ਹਾਂਜੀ, ਇਹ ਸਾਰੇ ਜ਼ਿਲ੍ਹੇ 'ਚ ਇੱਕੋ ਹੀ ਚੋਣ ਹੋ ਰਹੀ ਹੈ ਤੇ ਬਾਕੀ ਤਾਂ ਸਾਰੀ ਸਰਬਸੰਮਤੀਆਂ ਵਗੈਰਾ ਹੋ ਗਈਆਂ ਸੀਗੀਆਂ ਜੀ।
ਹਾਂਜੀ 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 ਹਾਂਜੀ, ਠੀਕ ਹੈ। ਤੇ ਡਿਪਟੀ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਉਤਸ਼ਾਹ ਵੀ ਦਿਖ ਰਿਹਾ, ਕੁਝ ਵੋਟਰ ਵੀ ਆਏ ਨੇ। ਹਾਂਜੀ, ਅਸੀਂ ਇੱਕ ਮਿੰਟ ਗੱਲ ਕਰਨਾ ਚਾਹੁੰਦੇ। ਤੁਸੀਂ ਦੇਖ ਰਹੇ ਹੋ ਕਿਸ ਪੰਚਾਇਤੀ ਚੋਣਾਂ, ਉਪ ਚੋਣਾਂ ਹੋ ਰਹੀਆਂ ਨੇ, ਕਿਸ ਚੀਜ਼ ਨੂੰ ਮਨੋਰਥ ਨੂੰ ਲੈ ਕੇ ਤੁਸੀਂ ਵੋਟ ਪਾ ਰਹੇ ਹੋ ਪੰਚਾਇਤ ਨੂੰ ਵਿਕਾਸ ਨੂੰ ਲੈ ਕੇ ਜੀ?
ਬਸ ਆਹੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਵਿਕਾਸ ਹੋਵੇ।
ਹਾਂਜੀ,
ਹਾਂਜੀ, ਬਸ ਆਹੀ ਸਾਡੇ ਲਈ ਹੈ ਵੀ ਬਸ ਸਾਡੇ ਪਿੰਡ 'ਚ ਏਕਾ ਰਹੇ, ਵਿਕਾਸ ਹੋਵੇ ਸਾਡੇ ਪਿੰਡ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਸ।
ਤੇ ਪੂਰੇ ਪਰਿਵਾਰ ਸਮੇਤ ਸੋ ਵੋਟਰ ਨੇ ਪੂਰੇ ਪਰਿਵਾਰ ਸਮੇਤ ਵੋਟਾਂ ਪਾਉਣ ਲਈ ਪਹੁੰਚ ਰਹੇ ਹਨ ਤੇ ਸਿਰਫ ਵਿਕਾਸ ਦੇ ਮੁੱਦੇ ਨੂੰ ਰੱਖ ਕੇ ਹੀ ਇਹਨਾਂ ਵੱਲੋਂ ਵੋਟ ਜੋ ਹੈ ਪਾਈ ਜਾ ਰਹੀ ਹੈ।
ਹਾਂਜੀ।
ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਜਿਸ ਤਰ੍ਹਾਂ ਹੋਰਾਂ ਪਿੰਡਾਂ ਦਾ ਵਿਕਾਸ ਹੋ ਰਿਹਾ, ਇਸ ਪਿੰਡ ਦਾ ਵੀ ਵਿਕਾਸ ਹੋਣਾ ਚਾਹੀਦਾ।